ਪੰਜਾਬ ਸਰਕਾਰ ਮੁਰਦਾਬਾਦ! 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 ਧੱਕੇਸ਼ਾਹੀ ਨਹੀਂ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਹਾਂਜੀ ਲਖਵਿੰਦਰ ਜੀ, ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਹੈ, ਇਹਦਾ ਕੀ ਵਿਸ਼ਾ ਹੈ ਜੀ?
ਵੇਖੋ ਜੀ, ਸਾਡਾ ਜੀ 3 ਸਾਲਾਂ ਤੋਂ ਚੇਤਨ ਸਿੰਘ ਜੋੜਾ ਮਾਜਰਾ ਨੇ ਵਧੀਆ ਕੰਮ ਚਲਾਇਆ ਹੋਇਆ ਸੀ। ਬਹੁਤ ਵਧੀਆ ਸਾਡਾ ਪਰਿਵਾਰ ਨਾਲ ਲੈ ਕੇ ਚੱਲੇ ਹੋਏ ਸਨ, ਪਰਿਵਾਰ ਨਾਲ ਚੱਲਿਆ ਹੋਇਆ ਸੀ। ਕੁਝ ਦਿੱਕਤਾਂ ਕਰਕੇ ਕੋਈ ਇਹਨਾਂ ਨੇ ਨਾ ਆਪਣਾ ਸਾਡੇ 'ਚ ਕੋਈ ਪ੍ਰਧਾਨ ਵਾੜਤਾ ਜੀ। ਸਾਡੀ ਪਬਲਿਕ ਜਿਹੜੀ ਸਾਰੀ ਇੱਕ ਪਾਸੇ ਵੇ ਜੀ, ਉਹ ਬਾਹਰ ਦਾ ਪ੍ਰਧਾਨ ਨਹੀਂ ਲਾਣਾ ਚਾਹੁੰਦੀ ਹੈਗੀ ਬਿਨਾਂ ਗੱਡੀ ਵਾਲਾ। ਸਾਰੇ ਪ੍ਰਧਾਨ ਇਹੀ ਲਾਣਾ ਚਾਹੀਦੇ ਵੀ ਯੂਨੀਅਨ 'ਚੋਂ ਕੋਈ ਪ੍ਰਧਾਨ ਲਾਇਆ ਜਾਵੇ, ਤੇ ਸਾਡੇ ਪ੍ਰਧਾਨ ਦੋ ਲੱਗੇ ਵੀ ਹੋਏ ਨੇ, ਠੀਕ ਹੈ ਜੀ, ਕਾਕਾ ਤੇ ਆਪਣਾ ਹੈਪੀ ਚੀਮਾ। ਤੇ ਸਾਨੂੰ ਸਾਰਿਆਂ ਨੂੰ ਤੁਹਾਨੂੰ ਇਹੀ ਬੇਨਤੀ ਹੈ ਜੀ, ਸਾਡਾ ਪਰਿਵਾਰ ਸਾਰਾ ਜੋੜ ਕੇ ਚੱਲਿਆ ਜਾਵੇ। ਵਧੀਆ ਕੰਮ ਚੱਲ ਰਿਹਾ ਸਾਡਾ। ਅਸੀਂ ਚੇਤਨ ਸਿੰਘ ਜੋੜਾ ਮਾਜਰਾ ਦਾ ਵੀ ਧੰਨਵਾਦ ਕਰ ਰਹੇ ਹਾਂ ਵੀ ਸਾਨੂੰ ਵਧੀਆ ਤਰੀਕੇ ਨਾਲ ਸਾਡੀ ਯੂਨੀਅਨ ਚਲਾਈ ਜਾਵੇ, ਤੇ ਅਸੀਂ ਇਹੀ ਮੰਗ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਧਰਨਾ ਕਾਰਨ ਕੀ ਹੈ ਜੀ ਲਾਉਣ ਦਾ?
ਇਹਦਾ ਜੀ ਪ੍ਰਸ਼ਾਸਨ ਨੇ ਇਹ ਪ੍ਰਧਾਨ ਕੱਲ ਲਾਏ ਨਹੀਂ ਜੀ, ਉਹਨਾਂ ਕੋਲੇ ਕੋਈ ਗੱਡੀਆਂ ਨਹੀਂ ਹੈਗੀਆਂ। ਸਾਡੇ ਬੰਦੇ ਮੰਨਦੇ ਨਹੀਂ ਜੀ, ਸਾਡੇ ਆਪਰੇਟਰ ਵੀ ਉਹਨਾਂ ਨੂੰ ਸਵੀਕਾਰ ਨਹੀਂ ਕਰ ਰਹੇ ਹੈਗੇ। ਫਿਰ ਅਸੀਂ ਧਰਨਾ ਲਾਤਾ ਜੀ ਇਸ ਵਾਸਤੇ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਮੰਗ ਇਹ ਹੈ ਜੀ, ਸਾਡਾ ਕੋਈ ਪ੍ਰਸ਼ਾਸਨ ਹੱਲ ਕਰੇ, ਤੇ ਜੇ ਨਹੀਂ ਕਰਦੇ ਫਿਰ ਕੱਲ ਨੂੰ ਕੋਈ ਅਸੀਂ ਵੀ ਐਕਸ਼ਨ ਕੋਈ ਵੱਡਾ ਲੈ ਲਵਾਂਗੇ।
ਯੂਨੀਅਨ 'ਚ ਟੋਟਲ ਕਿੰਨੇ ਮੈਂਬਰ ਨੇ ਜੀ?
ਮੈਂਬਰ ਗੱਡੀ ਤਾਂ ਹੈਗੀ 350।
ਠੀਕ ਹੈ। ਇਹ ਧਰਨੇ ਦੇ ਵਿੱਚ ਕਿੰਨੇ ਸੇ ਮਤਲਬ ਉਹ ਨੇ ਜਿਹੜੇ ਪ੍ਰਧਾਨ ਨਵੇਂ ਪ੍ਰਧਾਨਾਂ ਨਾਲੋਂ ਸਹਿਮਤ ਨੇ ਤੇ ਜਿਹੜੇ ਨਹੀਂ ਸਹਿਮਤ ਜੀ?
ਨਵੇਂ ਪ੍ਰਧਾਨਾਂ ਨਾਲ ਹੈਗੇ ਨੇ ਜੀ 10 20 ਕੁ ਬੰਦੇ ਉਹਨਾਂ ਨਾਲ, 10 ਕੁ।
ਅੱਛਾ, ਸਿਰਫ 10 ਕੁ ਬੰਦੇ ਨੇ ਜੀ ਉਹਨਾਂ ਨਾਲ?
10 ਕੁ ਬੰਦੇ ਨੇ ਜੀ ਉਹਨਾਂ ਨਾਲ, ਬਾਕੀ 90% ਸਾਡੇ ਨਾਲ ਨੇ ਜੀ, ਜਿਨ੍ਹਾਂ ਦੀਆਂ ਸਕਿਉਰਟੀਆਂ ਨੇ ਜੀ ਇੱਥੇ ਗੱਡੀ।
ਸਾਰੇ ਆਪਰੇਟਰ ਤੁਹਾਡੇ ਸਾਹਮਣੇ ਇੱਧਰ ਬੈਠੇ ਨੇ। ਬਕਾਇਦਾ ਸਾਨੂੰ ਵੀ ਪਰੇਸ਼ਾਨੀ ਆਉਂਦੀ। ਮੈਂ ਐਜ਼ ਏ ਮੁਨਸ਼ੀ ਇੱਥੇ ਕੰਮ ਕਰ ਰਿਹਾ ਤੇ ਸਾਨੂੰ ਜਿਹੜੇ ਨਵੇਂ ਪ੍ਰਧਾਨ ਬਣੇ ਨੇ ਉਹ ਕਹਿੰਦੇ ਨੇ ਜੀ ਪੁਕਾਰ ਕਰੋ। ਸਾਡੀ ਦੇਖੋ ਸਾਡਾ ਕੰਮ ਪੁਕਾਰ ਕਰਨਾ ਜੀ, ਮੈਂ ਪੁਕਾਰ ਕਰ ਰਿਹਾ, ਲੇਕਿਨ ਜਿਹੜੇ ਸਾਰੇ ਆਪਰੇਟਰ ਨੇ ਸਾਡੇ ਉਹ ਇਕਜੁੱਟ ਹੋ ਕੇ ਇੱਥੇ ਬੈਠੇ ਨੇ। ਆਪਰੇਟਰਾਂ ਦੇ ਨਾਲ ਹੀ ਮਾਲ ਭੁਗਤਣਾ ਹੈ ਜੀ।
ਤੇ ਹੁਣ ਆਪਰੇਟਰ ਕਹਿੰਦੇ ਨੇ ਅਸੀਂ ਜਿਹੜੇ ਨਵੇਂ ਪ੍ਰਧਾਨ ਨੇ ਉਹਨਾਂ ਕੋਲ ਮਤਲਬ ਕੋਈ ਗੱਡੀ ਵਗੈਰਾ ਨਹੀਂ ਗਏ, ਚਲੋ ਲਗਾਏ ਗਏ ਨੇ ਇੱਥੇ, ਪਰ ਸਾਡੇ ਆਪਰੇਟਰ ਇਹ ਗੱਲ ਕਹਿੰਦੇ ਨੇ ਵੀ ਜੇ ਲੱਗਣਾ ਤਾਂ ਉਹਨਾਂ ਵਿੱਚੋਂ ਕੋਈ ਸਾਡਾ ਆਪਦਾ ਆਪਰੇਟਰ ਲੱਗੇ ਪ੍ਰਧਾਨ, ਪ੍ਰਧਾਨਾਂ ਦੇ ਨਾਲ ਕੋਈ ਇਤਰਾਜ਼ ਨਹੀਂ ਇਹਨਾਂ ਨੂੰ। ਪਰ ਲੇਕਿਨ ਅਸੀਂ ਪੁਕਾਰ ਕਰਨ ਜਾਂਦੇ ਹਾਂ, ਉੱਥੇ ਕੋਈ ਗੱਡੀ ਨਹੀਂ ਕਟਵਾਉਣ ਜਾਂਦਾ। ਇੰਡਸਟਰੀ ਸਾਨੂੰ ਫੋਨ ਕਰਦੀ ਹੈ, ਇੰਡਸਟਰੀ ਨਾਲ ਜਦਕਿ ਸਾਡਾ ਇੰਡਸਟਰੀ ਨਾਲ ਕੋਈ ਰੌਲਾ ਨਹੀਂ, ਕੋਈ ਰੇਟਾਂ ਦਾ ਨਹੀਂ, ਕੋਈ ਢੋਆ ਢਵਾਈ ਦਾ ਨਹੀਂ, ਬੜਾ ਸੋਹਣਾ ਕੰਮ ਚੱਲ ਰਿਹਾ। ਹੁਣ ਅਸੀਂ ਮੁਨਸ਼ੀ ਦੋਵਾਂ ਪਾਸੇ ਫਸੇ ਹੋਏ ਹਾਂ। ਜੇ ਇਹਨਾਂ ਵੱਲ ਦੇਖੀਏ, ਅਸੀਂ ਇਹਨਾਂ ਦੇ ਨਾਲ ਹੀ ਆ, ਕਿਉਂਕਿ ਜੇ ਇਹ ਉੱਥੇ ਗੱਡੀਆਂ ਕਟਾਉਣ ਜਾਣਗੇ ਤਾਂ ਅਸੀਂ ਗੱਡੀਆਂ ਕੱਟ ਕੇ ਇੰਡਸਟਰੀ ਨੂੰ ਅਵੇਲੇਬਲ ਕਰਾਂਗੇ। ਇੱਥੇ ਸਾਡੀ ਮਜਬੂਰੀ ਬਣ ਗਈ। ਮੇਰੀ ਪੁਰਜ਼ੋਰ ਮੰਗ ਆ ਪ੍ਰਸ਼ਾਸਨ ਨੂੰ, ਮਾਣਯੋਗ ਆਪਣਾ ਚੇਤਨ ਸਿੰਘ ਜੋੜਾ ਮਾਜਰਾ ਜੀ ਨੂੰ ਵੀ ਰਿਕੁਐਸਟ ਆ ਵੀ ਸਾਡਾ ਕੋਈ ਨਾ ਕੋਈ ਸਾਡਾ ਹੱਲ ਕੀਤਾ ਜਾਵੇ।
ਤੁਸੀਂ ਜੋੜਾ ਮਾਜਰਾ ਜੀ ਤੱਕ ਪਹੁੰਚ ਕੀਤੀ ਹੈ?
ਹਾਂਜੀ, ਕੱਲ ਗਏ ਸੀਗੇ।
ਤੇ ਉਹਨਾਂ ਨੇ ਕੀ ਤੁਹਾਨੂੰ ਕਿਹਾ ਜੀ?
ਉਹਨਾਂ ਦੇ ਆਫਿਸ ਕੱਲ ਗਏ ਸੀਗੇ, ਕੱਲ ਸਾਨੂੰ ਉਹ ਮਿਲੇ ਨਹੀਂ ਸੀਗੇ। ਇਹ ਟਵਾਣਾ ਜੀ ਸਰ ਨਾਲ ਗੱਲ ਹੋਈ ਸੀਗੀ ਤੇ ਉਹ ਇਹਨਾਂ ਦੇ ਮਤਲਬ ਥਰੂ ਫੋਨ ਦੇ ਉੱਤੇ ਗੱਲ ਹੋਈ ਸੀ ਉਸਤਾਦ ਰਘਵੀਰ ਜੀ ਦੇ ਨਾਲ, ਤੇ ਉਹਨਾਂ ਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਤੁਹਾਡਾ ਮਤਲਬ ਜਿਵੇਂ ਕੰਮ ਚੱਲਦਾ ਤੁਸੀਂ ਉਵੇਂ ਚਲਾਓ। ਉਸ ਤੋਂ ਬਾਅਦ ਇੱਥੇ ਪ੍ਰਸ਼ਾਸਨ ਆਇਆ ਤੇ ਉਹ ਪ੍ਰਧਾਨ ਲਗਾ ਕੇ ਮਤਲਬ ਸ਼ਾਂਤੀਪੂਰਵਕ ਉਹ ਚਲੇ ਗਏ। ਸਾਡੇ ਕੋਈ ਕਿਸੇ ਨਾਲ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ ਹੋਇਆ।
ਸਾਡੇ ਪੁਰਾਣੇ ਪ੍ਰਧਾਨ ਨਾਲ ਵਧੀਆ ਕੰਮ ਚੱਲ ਰਿਹਾ ਜੀ।
ਸਾਡੇ ਪੁਰਾਣੇ ਕੰਮ ਚੱਲ ਰਿਹਾ ਜੀ।
ਸਾਡਾ ਪ੍ਰਧਾਨ ਜਿਹੜਾ ਪੁਰਾਣਾ ਪ੍ਰਧਾਨ ਹੈ ਜੀ, ਵਧੀਆ ਕੰਮ ਚਲਾ ਰਿਹਾ ਜੀ ਸਾਡਾ।
ਤੇ ਜਿਹੜੀ ਚੋਣ ਹੁੰਦੀ ਹੈ ਪ੍ਰਧਾਨਗੀ ਦੀ, ਕਿੰਨੀ ਦੇਰ ਵਾਸਤੇ ਹੁੰਦੀ ਹੈ ਜੀ?
ਇਹ ਸਾਲ ਵਾਸਤੇ ਹੁੰਦੀ ਹੈ ਜੀ।
ਸਾਲ ਵਾਸਤੇ ਹੁੰਦੀ ਹੈ।
ਜੇ ਕੰਮ ਵਧੀਆ ਕਰੂਗਾ ਜੀ, ਉਹ ਦੂਜੇ ਸਾਲ ਵੀ ਰਹਿ ਜੂਗਾ ਜੀ।
ਜੇ ਕੰਮ ਚੱਲੇ ਤਾਂ ਮਨ ਕਰੇ ਦੂਜਾ ਵੀ ਰਹਿ ਜੇ, ਤੀਜੇ ਵੀ ਰਹਿ ਜੇ ਜੀ। ਇਹ ਕੋਈ ਨਹੀਂ।
ਕੰਮ ਵਧੀਆ ਕਰ ਰਹੇ ਨੇ ਜੀ, ਕੰਮ ਵਧੀਆ ਚੱਲ ਰਿਹਾ ਸਾਡਾ, ਕੋਈ ਐਵੇਂ ਦੀ ਗੱਲਬਾਤ ਨਹੀਂ ਹੈਗੀ ਜੀ।
ਸਾਡੀ
ਜੇਕਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਗਲੇ ਕੀ ਕਾਰਵਾਈ ਕਰੋਗੇ ਤੁਸੀਂ?
ਧਰਨਾ ਜੀ।
ਬਸ ਧਰਨੇ ਤੇ ਧਰਨੇ ਦੇ ਵਾਲੀ ਗੱਲ ਆ, ਫਿਰ ਰੋਡ ਜਾਮ ਤੇ ਜਿਵੇਂ ਆਪਰੇਟਰ ਕਹਿ ਰਹੇ ਨੇ ਅਸੀਂ ਵੱਡਾ ਰੋਡ ਜਾਮ ਕਰਾਂਗੇ ਜੀ। ਬਾਬਾ ਬੰਦਾ ਸਿੰਘ ਬਹਾਦਰ ਚੌਂਕ 'ਚ ਬੈਠਣਗੇ ਜੀ।
ਅਸੀਂ ਇਹੀ ਮੰਗ ਕਰਦੇ ਜੀ, ਸਾਡਾ ਪੁਰਾਣਾ ਪ੍ਰਧਾਨ ਹੀ ਰਹੇ ਜੀ, ਵਧੀਆ ਕੰਮ ਚੱਲ ਰਿਹਾ ਜੀ ਸਾਡਾ।
ਬਿਨਾਂ ਨੌਲੇਜ ਤੋਂ, ਹਾਂਜੀ, ਬਾਕੀ ਬਿਨਾਂ ਨੌਲੇਜ ਦੇ ਉੱਤੋਂ ਪ੍ਰਧਾਨਗੀ ਨਹੀਂ ਹੁੰਦੀ। ਬਾਕੀ ਆਪਰੇਟਰ ਨੇ ਜਿਹੜੇ ਉਹਨਾਂ ਵਿੱਚੋਂ ਆਪਰੇਟਰ ਲੱਗ ਜੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ
ਕੰਮ ਵਧੀਆ ਚਲਾ ਰੱਖਿਆ ਜੀ ਪ੍ਰਧਾਨਾਂ ਨੇ।
ਚਲੋ ਠੀਕ ਹੈ ਜੀ।
ਆਪਰੇਟਰ ਨਾਲ।
ਤੁਹਾਡਾ ਨਾਮ ਜੀ?
ਮੇਰਾ ਨਾਮ ਜੀ ਰਘਵੀਰ ਸਿੰਘ ਜੀ।
ਅੱਛਾ ਰਘਵੀਰ ਸਿੰਘ ਜੀ, ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਆ ਆਪਰੇਟਰ, ਉਹਦਾ ਵਿਸ਼ਾ ਕੀ ਹੈ, ਕਾਰਨ ਕੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਧਰਨਾ ਪ੍ਰਦਰਸ਼ਨ ਕਰਨ ਦਾ ਕਾਰਨ ਇਹ ਹੈ ਜੀ, ਸਾਡਾ ਤਾਂ ਯੂਨੀਅਨ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀਗਾ ਜੀ। ਜਿਹੜੇ ਸਾਡੇ ਪ੍ਰਧਾਨ ਲੱਗੇ ਸੀ, ਬਹੁਤ ਸੋਹਣਾ ਕੰਮ ਕਰਦੇ ਸੀ। ਪ੍ਰਸ਼ਾਸਨ ਦੇ ਵਿੱਚ ਸਾਡੇ ਦੋ ਕੁ ਬੰਦੇ ਗਲਤ ਆ, ਉਹਨਾਂ ਨੇ ਪ੍ਰਸ਼ਾਸਨ ਦਾ ਦਬਾਅ ਪਾ ਕੇ ਹੋਰ ਬੰਦੇ ਲਾਤੇ ਬਾਹਰੋਂ ਲਿਆ ਕੇ, ਠੀਕ ਹੈ ਜੀ, ਜਿਨ੍ਹਾਂ ਦਾ ਕੋਈ ਯੂਨੀਅਨ ਨਾਲ, ਗੱਡੀਆਂ ਨਾਲ ਜਿਨ੍ਹਾਂ ਦਾ ਕੋਈ ਲੇਗਾ ਦੇਗਾ ਨਹੀਂ, ਠੀਕ ਹੈ ਜੀ। ਇਸ ਕਰਕੇ ਸਾਡੀ ਸਾਰੀ ਯੂਨੀਅਨ ਉਹਨਾਂ ਤੋਂ ਨਾਰਾਜ਼ ਹੈ ਜੀ, ਠੀਕ ਹੈ ਜੀ। ਤੇ ਜਿਹੜੇ ਪਹਿਲੇ ਪ੍ਰਧਾਨ ਤੇ ਉਹਨਾਂ ਨੇ ਸਾਡਾ ਬੜਾ ਸੋਹਣਾ ਕੰਮ ਚਲਾਇਆ ਸਾਡਾ, 4 ਕੁ ਮਹੀਨੇ ਹੋ ਗਏ ਜੀ। ਮੁੰਡਿਆਂ ਨੂੰ ਬੈਠਣ ਨੂੰ ਏਸੀ ਲਾਏ ਆ, ਬਹੁਤ ਸਹੂਲਤਾਂ ਦਈਆਂ ਉਹਨਾਂ ਨੇ ਜੀ ਸਾਡੇ। ਇਹ ਜਿਹੜੇ ਇੱਕ ਦੋ ਵਿੱਚ ਬੰਦੇ ਹੈਗੇ ਆ ਜੀ ਭ੍ਰਿਸ਼ਟ, ਉਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੋਇਆ, ਠੀਕ ਹੈ ਜੀ। ਕੰਮ ਚੱਲਦਾ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਜੀ। ਉਹਨਾਂ ਨੇ ਸਾਡਾ ਕੰਮ ਖਿਲਾਰਨ ਵਾਸਤੇ ਇਹ ਸਾਰਾ ਕੁਝ ਕਰਿਆ, ਠੀਕ ਹੈ ਜੀ। ਅਸੀਂ ਕੱਲ੍ਹ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰੀ ਸੀ ਅਸੀਂ ਕਿਹਾ ਵੀ ਸਰ, ਸਾਡਾ ਕੰਮ ਬਹੁਤ ਸੋਹਣਾ ਚੱਲ ਰਿਹਾ, ਜੇ ਸਾਡਾ ਕੋਈ ਤੁਹਾਡੇ ਕੋਲ ਬੰਦਾ ਕੋਈ ਸਾਡੇ ਕੰਪਲੇਂਟ ਲੈ ਕੇ ਆਇਆ ਤਾਂ ਦੱਸੋ। ਸਾਡਾ ਬਹੁਤ ਸੋਹਣਾ ਕੰਮ ਚੱਲਦਾ ਜੀ, ਨੰਬਰਵਾਰ ਹਰੇਕ ਨੂੰ ਕੰਮ ਮਿਲ ਰਿਹਾ ਜੀ, ਚਾਹੇ ਜਿਹਦੇ ਕੋਲ ਇੱਕ ਗੱਡੀ ਹੈ, ਜਿਹਦੇ ਕੋਲ 10 ਗੱਡੀਆਂ, ਸਾਰੇ ਨੰਬਰਵਾਰ ਆਪਣਾ ਕੰਮ ਕਰ ਰਹੇ ਪ੍ਰੇਮ ਪਿਆਰ ਨਾਲ ਜੀ। ਇਸ ਕਰਕੇ ਵੀ ਸਾਡੇ ਉਹੀ ਪ੍ਰਧਾਨ ਪਹਿਲਾਂ ਵਾਲੇ ਸਹੀ ਆ, ਸਾਨੂੰ ਉਹੀ ਸਾਡੇ ਪ੍ਰਧਾਨ ਰਹਿਣ ਜੀ। ਸਾਡੇ ਵਿੱਚ ਪ੍ਰਸ਼ਾਸਨ ਦਖਲਅੰਦਾਜ਼ੀ ਨਾ ਕਰੇ, ਸਾਡਾ ਆਪਣਾ ਪ੍ਰਾਈਵੇਟ ਅਦਾਰਾ ਜੀ, ਸਾਨੂੰ ਕੰਮ ਕਰਨ ਦਿਓ।
ਯੂਨੀਅਨ ਦੇ ਵਿੱਚ ਟੋਟਲ ਕਿੰਨੀਆਂ ਗੱਡੀਆਂ ਨੇ ਜੀ ਇਸ ਟਾਈਮ?
ਗੱਡੀਆਂ ਹੈਗੀਆਂ ਜੀ 350।
ਜਿਹੜੇ ਹੁਣ ਪ੍ਰਧਾਨ ਬਣੇ ਨੇ, ਉਹਨਾਂ ਕੋਲ ਕਿੰਨੀਆਂ ਗੱਡੀਆਂ ਨੇ ਆਪਦੀਆਂ?
ਉਹਨਾਂ ਕੋਲ ਕੋਈ ਗੱਡੀ ਨਹੀਂ ਜੀ।
ਉਹਨਾਂ ਲਈ ਕੋਈ ਗੱਡੀ ਨਹੀਂ ਹੈਗੀ ਜੀ।
ਪ੍ਰਧਾਨਾਂ ਜਿਹੜੇ ਨਾਲ ਦੋ ਕੁ ਬੰਦੇ, ਦੋ ਚਾਰ ਬੰਦੇ ਸਾਡੇ ਹੈਗੇ, ਉਹਨਾਂ ਕੋਲ ਗੱਡੀਆਂ ਹੈਗੀਆਂ ਜੀ। ਠੀਕ ਹੈ ਜੀ। ਉਹਨਾਂ ਨੇ ਉਹਨਾਂ ਨੂੰ ਮੂਹਰੇ ਲਾਇਆ ਵੀ ਅਸੀਂ ਬਸ ਤੁਸੀਂ ਉਹਨਾਂ ਦੇ ਮੋਢੇ ਤੇ ਰੱਖ ਕੇ ਚਲਾਈ ਜਾ ਵੀ ਪ੍ਰਧਾਨ ਜੀ ਅਸੀਂ ਉਹ ਕਰਾਂਗੇ, ਤੁਸੀਂ ਅੱਗੇ ਆ ਜਾਓ। ਉਹਨਾਂ ਦੇ ਜੀ ਪ੍ਰਸ਼ਾਸਨ ਦੇ ਜ਼ੋਰ ਨਾਲ ਲਾ ਧੱਕਾ ਸਾਡੇ ਨਾਲ ਜੀ।
ਹੁਣ ਮੰਗ ਕੀ ਕਰਦੇ ਤੁਸੀਂ ਜੀ?
ਅਸੀਂ ਮੰਗ ਇਹ ਕਰਦੇ ਹਾਂ ਵੀ ਬਸ ਸਾਡਾ ਜੀ ਉਹੀ ਪ੍ਰਧਾਨ ਜਿਵੇਂ ਪਹਿਲਾਂ ਕੰਮ ਚੱਲਦਾ ਸੀਗਾ ਜੀ, ਸਾਡਾ ਉਵੇਂ ਹੀ ਕੰਮ ਚੱਲੇ ਜੀ। ਅਸੀਂ ਹੋਰ ਜਿਹੜੀਆਂ ਸਾਡੇ ਸਾਈਡਾਂ ਤੇ ਯੂਨੀਅਨ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡੇ ਬਾਹਰ ਦੀ ਯੂਨੀਅਨ ਦੀ ਗੱਡੀ ਕੋਈ ਵੀ ਸਾਡੇ ਉਰੇ ਆ ਕੇ ਗੱਡੀ ਮਾਲ ਭਰਨ ਨਾ ਆਵੇ ਸਾਡੇ। ਠੀਕ ਹੈ ਜੀ। ਸਾਡਾ ਇੱਕ ਦਿਨ ਦੋ ਦਿਨ ਦਾ ਜੋ ਵੀ ਆ, ਜਦ ਤੱਕ ਰਿਹਾ ਹੁੰਦਾ ਨਹੀਂ ਜੀ, ਸੈੱਟ ਨਹੀਂ ਹੁੰਦਾ ਕੰਮ,
ਪਤਾ ਨਹੀਂ ਜੀ ਮਾਮਲਾ ਜੀ
ਜੇ ਬਗੈਰ ਪਰਮਿਸ਼ਨ ਤੋਂ ਗੱਡੀ ਭਰਦਾ ਕੋਈ ਬਾਹਰਲਾ ਬੰਦਾ, ਉਹਦੇ ਤੁਸੀਂ ਕੀ ਐਕਸ਼ਨ ਲਓਗੇ?
ਬਾਹਰੋਂ ਗੱਡੀ ਆ ਕੇ। ਅਸੀਂ ਤਾਂ ਜੀ ਪਿਆਰ ਨਾਲ ਹੀ ਸਮਝਾਵਾਂਗੇ ਜੀ, ਹੋਰ ਹੁਣ ਅਸੀਂ ਐਕਸ਼ਨ ਤਾਂ ਕੀ ਲੈ ਸਕਦੇ ਜੀ। ਅਸੀਂ ਤਾਂ ਪਿਆਰ ਨਾਲ ਹਰੇਕ ਅੱਗੇ ਬੇਨਤੀ ਕਰਦੇ ਵੀ ਸਾਡੀ ਯੂਨੀਅਨ ਦਾ ਮਸਲਾ ਜੀ, ਬਾਹਰੋਂ ਆ ਕੇ ਗੱਡੀਆਂ ਸਾਡੇ ਨਾ ਭਰਨ ਜੀ।
ਜੇਕਰ ਮੰਗਾਂ ਨਾ ਮੰਨੀਆਂ ਗਈਆਂ, ਅਗਲਾ ਕੀ ਐਕਸ਼ਨ ਲਓਗੇ ਤੁਸੀਂ?
ਐਕਸ਼ਨ ਅੱਗੇ ਤਾਂ ਜੀ ਫਿਰ ਅਸੀਂ ਜੋ ਵੀ ਹੋਇਆ ਧਰਨਾ ਪ੍ਰਦਰਸ਼ਨ ਕਰਾਂਗੇ ਜੀ।
ਧਰਨਾ ਪ੍ਰਸ਼ਾਸਨ ਹੈ ਜੀ।
ਜਿਵੇਂ ਹੁਣ ਬੈਠੇ ਜੀ ਆਪਣਾ ਐਵੇਂ ਹੀ ਬਹਿ ਕੇ ਅਸੀਂ ਆਪਣਾ ਆਰਾਮ ਨਾਲ ਧਰਨਾ ਪ੍ਰਦਰਸ਼ਨ ਕਰਾਂਗੇ ਜੀ।
ਠੀਕ ਹੈ।
ਹਾਂਜੀ ਪ੍ਰਧਾਨ ਸਾਹਿਬ, ਯੂਨੀਅਨ ਦੇ ਵਿੱਚ ਕੱਲ ਤੁਹਾਨੂੰ ਦੋਵਾਂ ਨੂੰ ਨਵੀਂ ਪ੍ਰਧਾਨਗੀ ਮਿਲੀ ਹੈ, ਪਰ ਤੁਹਾਡੀ ਯੂਨੀਅਨ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਹਾਂਜੀ, ਉਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ, ਜਿਹੜੇ ਪ੍ਰਧਾਨ ਸੀ ਪਹਿਲੋਂ, ਉਹ ਗੁੰਡਾਗਰਦੀ ਕਰ ਰਹੇ ਸੀ, ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਸੀ। 5-5 ਹਜ਼ਾਰ ਦੀਆਂ ਪਰਚੀਆਂ ਕੱਟ ਕੇ ਲੋਕਾਂ ਨਾਲ ਧੱਕਾਸ਼ਾਹੀ ਕਰਦੇ ਆ ਵੱਧ ਤੋਂ ਵੱਧ ਜਿੰਨੀ ਵੀ ਹੁੰਦੀ ਸੀ। ਇਹ 7-8 ਬੰਦੇ ਜੋ ਰਲੇ ਹੋਏ ਨੇ, ਧੱਕਾ ਕਰਕੇ ਗੁੰਡਾਗਰਦੀ ਕਰਕੇ ਕਈ ਬੰਦਿਆਂ ਨੂੰ ਇੱਥੇ ਪਰਚੀਆਂ ਨਹੀਂ ਕੱਟਣ ਦਿੰਦੇ, ਆਪਣੇ ਨੰਬਰ ਉੱਪਰ ਲਾ ਲੈਂਦੇ ਸੀ। ਬਹੁਤ ਜ਼ਿਆਦਾ ਇਹਨਾਂ ਨਾਲ ਨਜਾਇਜ਼ ਕਰ ਰਹੇ ਸੀ। ਇਹਨਾਂ ਹੁਣ ਉਹਨਾਂ ਨੂੰ ਗੁੰਮਰਾਹ ਕਰਕੇ ਯੂਨੀਅਨਾਂ ਥੋੜ੍ਹੇ ਬਹੁਤਿਆਂ ਨੂੰ ਉਹਨਾਂ ਨੂੰ ਆਪਣੇ ਪੱਖ ਵਿੱਚ ਕਰਕੇ ਉਹਨਾਂ ਨੂੰ ਪਰਚੀਆਂ ਨਹੀਂ ਕੱਟਣ ਦੇ ਰਹੇ, ਜੋ ਕਿ ਅੱਜ ਵੀ ਸਵੇਰੇ ਪਰਚੀਆਂ ਕੱਟਣੀਆਂ ਪਰ ਕੋਈ ਉੱਥੇ ਆਇਆ ਨਹੀਂ। ਇਹਨਾਂ ਨੂੰ ਧੱਕੇ ਨਾਲ ਉੱਥੇ ਬਿਠਾ ਰਹੇ ਨੇ, ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ।
ਬਾਹਰ ਜਿਨ੍ਹਾਂ ਨੇ ਧਰਨਾ ਲਾਇਆ ਉਹਨਾਂ ਦਾ ਇਹ ਇਲਜ਼ਾਮ ਹੈ ਵੀ ਸਾਡੀ 350 ਯੂਨੀਅਨ ਦੇ ਵਿੱਚ ਗੱਡੀ ਹੈ, ਜਿਹਦੇ ਵਿੱਚੋਂ ਤੁਹਾਡੇ ਨਾਲ ਸਿਰਫ 10-20 ਬੰਦੇ ਨੇ ਔਰ ਪ੍ਰਸ਼ਾਸਨ ਵੱਲੋਂ ਧੱਕੇ ਨਾਲ ਲਗਾਏ ਗਏ ਹੋ।
ਹਾਂਜੀ, ਵੇਖੋ ਜੀ, ਬੰਦੇ ਆਪਣੇ ਕੋਲ ਸਾਰੇ ਵਾਧੂ ਨੇ, ਪਰ ਉਹਨਾਂ ਦੇ ਨਾਲ ਵੇਖੋ ਜਾ ਕੇ ਕਿੰਨੇ ਕੁ ਬੰਦੇ ਬੈਠੇ ਨੇ। ਬਾਹਰ ਦੇ ਬੰਦੇ ਉਹਨਾਂ ਬਿਠਾ ਰੱਖੇ ਨੇ ਕੋਲ ਆਪਣੇ। ਜਿਹਨੇ ਪਹਿਲੋਂ ਦੋ ਪ੍ਰਧਾਨ ਲੱਗੇ ਸੀ, ਉਹਨਾਂ ਕੋਲ ਕੋਈ ਗੱਡੀ ਨਹੀਂ ਸੀ, ਉਹ ਸਿਰਫ ਇੱਕ ਧੱਕੇ ਨਾਲ ਬੈਠੇ ਸੀ। ਜਿਹੜੇ ਪ੍ਰਧਾਨ ਇਹਨਾਂ ਲਾ ਰੱਖੇ ਸੀ, ਉਹ ਗੱਡੀਆਂ ਲੈ ਕੇ ਹਫ਼ਤਾ ਹਫ਼ਤਾ ਇੱਥੇ ਆਉਂਦੇ ਨਹੀਂ ਹੈਗੇ। ਇੱਥੇ ਜਿਹੜੇ ਪ੍ਰਧਾਨ ਬਣਾਏ ਨੇ, ਉਹ ਸਿਰਫ ਇੱਕ ਇਹਨਾਂ ਟੈਂਪਰੇਰੀ ਬਿਠਾ ਰੱਖੇ ਸੀ, ਜੋ ਇੱਥੇ ਸਾਰਾ ਦਿਨ ਆਪਣਾ ਖਾਂਦਾ ਪੀਂਦੇ ਸੀ, ਸਾਰਾ ਦਿਨ ਚਾਹਾਂ ਪੀ ਲਈਆਂ, ਦਾਰੂਆਂ ਪੀ ਲਈਆਂ, ਸਾਰਾ ਦਿਨ ਇੱਥੇ ਬਹਿ ਕੇ ਬਸ ਆਪਣਾ ਸ਼ੁਗਲ ਮੇਲਾ ਕਰਕੇ ਘਰਾਂ ਨੂੰ ਤੁਰ ਜਾਂਦੇ ਸੀ। ਜਿਹੜੇ ਗੱਡੀਆਂ ਵਾਲੇ ਉਹ ਆਪਣੀ ਗੱਡੀਆਂ ਲੈ ਕੇ ਤੁਰ ਜਾਂਦੇ ਸੀ ਸਾਰੇ। ਜਿਹੜੇ ਦੋ ਪ੍ਰਧਾਨ ਲਾ ਰੱਖੇ ਸੀ, ਉਹ ਮਹੀਨਾ ਮਹੀਨਾ ਇੱਥੇ ਆ ਨਹੀਂ ਰਹੇ। ਇਹ ਨਜਾਇਜ਼ ਪ੍ਰਧਾਨ ਬੈਠੇ ਸੀ ਜਿਹੜੇ ਧੱਕੇ ਨਾਲ ਬੈਠੇ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ, ਜੋ ਗੱਡੀਆਂ ਵਾਲੇ ਹੈਗੇ ਨੇ ਆਪਣੇ ਨਾਲ ਦੇ ਸਾਰੇ ਵੀਰ ਮੇਰੇ, ਇਹਨਾਂ ਨੂੰ ਪੁੱਛ ਸਕਦੇ ਹੋ ਕੀ ਹੋ ਰਿਹਾ ਸਾਡੇ ਧੱਕਾ ਦਾ। ਤਿੰਨ ਚਾਰ ਬੰਦਿਆਂ ਨੂੰ ਤਾਂ ਉਹਨਾਂ ਨੂੰ ਤੰਗ ਕਰਕੇ ਬਿਠਾ ਰੱਖਿਆ ਜੀ ਵੀ ਆਪਾਂ ਯੂਨੀਅਨ ਅੱਡ ਬਣਾ ਲੈਂਦੇ ਆ, ਐਂ ਕਰਦੇ ਆ, ਉਹ ਕਰਦੇ ਆ, ਬਸ ਐਂ ਕਰੀ ਜਾਂਦੇ ਨੇ। ਠੀਕ, ਬਾਕੀ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ।
ਆਹ ਜਿਹੜਾ ਜੀ ਇੱਕ ਸਮਾਣੇ truck union, ਮਿੰਨੀ truck union ਦੇ ਵਿੱਚ ਧਰਨਾ ਲੱਗਿਆ ਹੋਇਆ ਬਹੁਤ ਵੱਡੇ ਪੱਧਰ ਤੇ, ਉਹਨਾਂ ਦਾ ਕਹਿਣਾ ਇਹ ਆ ਵੀ ਜਿਹੜੇ ਕੱਲ ਦੋ ਪ੍ਰਧਾਨ ਲਾਏ ਗਏ ਨੇ, ਉਹਦੇ ਵਿੱਚ ਵੀ ਜਾਣੀ ਕਿ ਵੀ ਸਾਡੇ ਨਾਲ ਧੱਕਾ ਕੀਤਾ ਗਿਆ, ਵੀ ਜਿਹੜੇ ਅਸੀਂ ਜਿਹੜਾ ਧਰਨਾ ਲਾਇਆ, ਸਾਡੇ ਕੋਲ 300 ਗੱਡੀ ਆ ਤੇ ਘੱਟੋ ਘੱਟ 500-600 ਬੰਦਾ, ਵੀ ਅਸੀਂ ਪੁਰਾਣੇ ਜਿਹੜੇ ਪ੍ਰਧਾਨ ਨੇ ਅਸੀਂ ਉਹਨਾਂ ਨਾਲ ਸਹਿਮਤ ਹਾਂ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਪਰ ਇਹ ਸਾਡੇ ਨਾਲ ਧੱਕਾ ਕਰ ਰਹੇ ਤੇ ਪ੍ਰਸ਼ਾਸਨ ਵੀ ਸਾਡੇ ਨਾਲ ਧੱਕਾ ਕਰਦਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆ ਮੇਰੇ ਕੋਲ ਇੱਕ ਜਿਹੜੀ ਦਰਖਾਸਤ ਥਾਣੇ ਮਸੂਲ ਹੋਈ ਹੈਗੀ ਵੱਲੋਂ ਸੁਰਜਨ ਚੱਠਾ ਅਤੇ ਜੱਗੀ ਬੁੱਟਰ, ਜਿਹੜੇ ਕਿ ਪ੍ਰਧਾਨ ਨੇ Shri Guru Tegh Bahadur Welfare Society Mini Truck Union Ghagga Road Samana ਦੇ। ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਬਰਖਲਾਫ ਹੈਪੀ ਚੀਮਾ, ਕਾਕਾ ਬਦਨਪੁਰ ਤੋਂ, ਲੱਖਾ ਟਾਇਰਾਂ ਵਾਲਾ ਤੇ ਸੁੱਚਾ ਸਿੰਘ। ਇਹਨਾਂ ਨੇ ਦਿੱਤੀ ਹੈ ਵੀ ਜਿਹੜਾ ਇਹ ਯੂਨੀਅਨ ਦੇ ਕੰਮਾਂ ਦੇ ਵਿੱਚ ਇਹ ਰੁਕਾਵਟ ਪਾ ਰਹੇ ਨੇਗੇ ਤੇ ਜਿਹੜਾ ਉੱਥੋਂ ਦਾ ਮੁਨਸ਼ੀ ਹੈਗਾ ਉਹਨੂੰ ਕੰਮ ਨਹੀਂ ਕਰਨ ਦੇ ਰਹੇ ਤੇ ਮੁਨਸ਼ੀ ਦਾ ਜਿਹੜਾ ਮੋਬਾਈਲ ਵੀ ਖੋਹ ਕੇ ਲੈ ਗਏ ਨੇ, ਜਿਨ੍ਹਾਂ ਦੇ ਖਿਲਾਫ ਦਿੱਤੀ ਹੈਗੀ ਹੈ। ਸੋ ਇਸ ਸੰਬੰਧ ਦੇ ਵਿੱਚ ਇਹਨਾਂ ਨੂੰ ਜਿਹੜਾ ਥਾਣੇ ਬੁਲਾਇਆ ਸੀਗਾ। ਸੋ ਜਿਹੜੇ ਕਿ ਇਸ ਦਰਖਾਸਤ ਦੀ ਪੜਤਾਲ ਦੇ ਸੰਬੰਧ ਵਿੱਚ ਥਾਣੇ ਨਹੀਂ ਆਏ ਤੇ ਜਿਨ੍ਹਾਂ ਨੂੰ ਬੁਲਾਇਆ ਗਿਆ ਹੈਗਾ, ਸੋ ਅਸੀਂ ਬੁਲਾ ਕੇ ਇਹਨੂੰ ਵੈਰੀਫਾਈ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਉਹ ਇੰਨੀ ਗੱਲ ਕਰ ਰਹੇ ਵੀ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਤੇ ਜਿੰਨਾ ਵੀ ਪ੍ਰਸ਼ਾਸਨ ਹੈ ਸਾਡਾ ਸਮਾਣੇ ਦਾ, ਉਹ ਵੀ ਸਾਡਾ ਸਾਥ ਦੇਵੇ, ਵੀ ਅੱਗੇ ਤੁਸੀਂ ਮੰਨ ਲਓ ਵੀ ਉਹ ਤੁਹਾਡੀ ਨੌਲੇਜ ਦੇ ਵਿੱਚ ਇਹ ਗੱਲ ਲਿਆਉਣੀ ਚਾਹੁੰਦੇ, ਪ੍ਰਸ਼ਾਸਨ ਸਾਡਾ ਸਾਥ ਦੇਵੇ ਕਿਸੇ ਵੀ ਹੱਲ ਤੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਗੇ?
ਦੇਖੋ ਜੀ, ਜੋ ਪ੍ਰਸ਼ਾਸਨ ਦੇ ਕਰਨਯੋਗ ਹੈਗਾ ਉਹ ਇਹਨਾਂ ਦਾ ਅਸੀਂ ਜਿਹੜਾ ਬਿਲਕੁਲ ਸਾਥ ਦੇਵਾਂਗੇ। ਬਾਕੀ ਜਿਹੜੀਆਂ ਤੁਸੀਂ ਆਹ ਕਹਿ ਰਹੇ ਹੋ, ਇਹਨਾਂ ਦਾ ਯੂਨੀਅਨ ਹੈਗਾ, ਜੋ ਇਹਨਾਂ ਨੇ ਚੋਣ ਕੀਤੀ ਹੈਗੀ, ਜਿੱਦਾਂ ਜੋ ਵੀ ਪ੍ਰੋਸੀਜਰ ਦੇ ਮੁਤਾਬਕ ਇਹਨਾਂ ਦਾ ਪ੍ਰਧਾਨ ਬਣਦਾ ਹੈਗਾ, ਸੋ ਉਹਦੇ ਵਿੱਚ ਪ੍ਰਸ਼ਾਸਨ ਦਾ ਕੋਈ ਲੈਣ ਦੇਣ ਨਹੀਂ। ਸੋ ਜਿਹੜੀ ਆ ਦਰਖਾਸਤ ਸਾਨੂੰ ਮਿਲੀ ਹੈ, ਸੋ ਅਸੀਂ ਇਹਦੀ ਪੜਤਾਲ ਕਰਕੇ ਜਿਹੜੇ ਤੇ ਜੋ ਵੀ ਕਾਰਵਾਈ ਬਣਦੀ ਉਹ ਅਸੀਂ ਕਰਾਂਗੇ।
ਤੇ ਜਿਹੜੀ ਧਿਰ ਨੇ ਧਰਨਾ ਲਾਇਆ ਜੀ, ਉਹਦੇ ਦਰਖਾਸਤ ਦਿੱਤੀ ਹੈ ਕੋਈ?
ਨਹੀਂ, ਉਹਨਾਂ ਵੱਲੋਂ ਸਾਡੇ ਕੋਲ ਕੋਈ ਦਰਖਾਸਤ ਨਹੀਂ ਮਿਲੀ। ਸਗੋਂ ਇਸ ਦਰਖਾਸਤ ਦੇ ਸੰਬੰਧ ਵਿੱਚ ਇਹਨਾਂ ਨੂੰ ਪੜਤਾਲ ਦੇ ਸੰਬੰਧ ਵਿੱਚ ਥਾਣੇ ਬੁਲਾਇਆ ਗਿਆ ਹੈਗਾ। ਸੋ ਜਿਹੜਾ ਤੁਹਾਡੇ ਕਹਿਣ ਦੇ ਮੁਤਾਬਕ ਇਹ ਜਿਹੜਾ ਉੱਥੇ ਸਾਈਡ ਤੇ ਇਕੱਠੇ ਹੋਏ ਨੇ।
ਅੱਛਾ, ਠੀਕ।